ਮਾਤਾ ਜੀ, ਧਰਨ ਦਾ ਝਾੜਾ ਇੱਥੇ ਕੀਤਾ ਜਾਂਦਾ ਹੈ, ਸੋ ਕਿਸ ਤਰੀਕੇ ਦੇ ਨਾਲ ਝਾੜਾ ਕੀਤਾ ਜਾਂਦਾ ਇੱਥੇ?
ਝਾੜਾ ਜੀ ਮੰਤਰ ਪੜ੍ਹਨੇ, ਅਸੀਂ ਮੰਤਰ ਕਰਕੇ ਕਰ ਦਿੰਦੇ ਹਾਂ।
ਜੀ।
ਹਾਂਜੀ, ਮੈਨੂੰ ਫਰਕ ਪੈ ਜਾਂਦਾ, ਠੀਕ ਹੋ ਜਾਂਦੇ ਜੀ।
ਸੋ ਇਹ ਬਖਸ਼ ਹੈ ਮਾਤਾ ਜੀ?
ਹਾਂਜੀ, ਬਖਸ਼ਿਆ ਸਾਡੇ ਵੱਡਿਆਂ ਦੇ, ਵੱਡੇ ਵੱਡੇ ਸੱਸ ਸਹੁਰੇ ਸਾਰੇ ਸ਼ੁਰੂ ਚੱਲਦੇ ਆਏ ਨੇ। ਖੁੱਡ ਮਹੱਲੇ ਦੀ ਦੁਕਾਨ ਸੁਣੀ ਹੋਣੀ ਹੈ, ਉਹ ਖੁੱਡ ਮਹੱਲੇ ਦੀ ਦੁਕਾਨ ਆਪਣੀ ਹੋਈ ਹੈ, ਬੱਚੇ ਬਹਿੰਦੇ ਉੱਧਰ।
ਜੀ।
ਇੱਥੇ ਅਸੀਂ ਆ ਗਏ, ਇੱਧਰ ਹੀ ਤਾਂ ਅਸੀਂ ਵੀ ਕਰਨੇ ਆ ਜੀ। ਖੁੱਡ ਮਹੱਲੇ ਰਹਿੰਦੇ ਨੇ ਸਹੁਰੇ ਮੇਰੇ, ਸਹੁਰਾ ਕਰਦਾ ਸੀ ਜੋ ਪਾਕਿਸਤਾਨ ਹਿੰਦੁਸਤਾਨ ਬਣਿਆ, ਉਧਰੋਂ ਆ ਕੇ ਉਹਨਾਂ ਨੇ ਕਿਤਾ ਖੁੱਡ ਮਹੱਲੇ ਦੁਕਾਨ ਬਣਾਈ। ਫਿਰ ਉਹ ਚਲੇ ਗਏ, ਆਪਣੇ ਬੱਚਿਆਂ ਦੇ ਗਏ, ਅੱਗੋਂ ਉਹਨਾਂ ਨੇ ਆਪਣੇ ਬੱਚਿਆਂ ਦੇ ਦਿੱਤੇ, ਗਾਂਹ ਬੱਚੇ ਦੀ ਪੀੜ੍ਹੀ ਪੀੜ੍ਹੀ ਚੱਲ ਰਹੀ ਹੈ।
ਕਿੰਨਵੀਂ ਪੀੜ੍ਹੀ ਹੁਣ ਚੱਲਦੀ ਪਈ ਹੈ?
ਤੀਸਰੀ ਹੈ।
ਜੀ।
ਮੰਤਰ ਹੀ ਪੜ੍ਹਨੇ ਆ ਬਸ, ਦੋ, ਇੱਕ ਸਵੇਰੇ ਆ ਜਾਏ, ਇੱਕ ਸ਼ਾਮੀ ਆਏ, ਨਹੀਂ ਇੱਕ ਟਾਈਮ ਆ ਦੂਜੇ ਦਿਨ ਆ ਜਾਣ ਬਸ।
The city headlines ਦੇਖ ਰਹੇ ਹੋ ਤੁਸੀਂ। ਅੱਜ ਕੱਲ੍ਹ ਧਰਨ ਦੀ ਸਮੱਸਿਆ ਦੇ ਨਾਲ ਕਾਫੀ ਜ਼ਿਆਦਾ ਲੋਕ ਪਰੇਸ਼ਾਨ ਰਹਿ ਰਹੇ ਨੇ। ਧਰਨ ਜਿਹੜੀ ਹੈ ਬਾਰ-ਬਾਰ ਪੈਂਦੀ ਰਹਿੰਦੀ ਹੈ, ਲੋਕ ਡਾਕਟਰਾਂ ਦੇ ਕੋਲ ਜਾਂਦੇ ਨੇ, ਦਵਾਈ ਵੀ ਲੈਂਦੇ ਨੇ, ਪਰ ਫਿਰ ਵੀ ਉਸ ਦਾ ਪੱਕਾ ਹੱਲ ਜਿਹੜਾ ਉਹ ਨਹੀਂ ਹੋ ਪਾ ਰਿਹਾ। ਤਾਂ ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਪਹੁੰਚੇ ਹਾਂ ਜਿੱਥੇ ਧਰਨ ਦਾ ਝਾੜਾ ਕੀਤਾ ਜਾਂਦਾ ਹੈ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮਾਤਾ ਜੀ ਮੌਜੂਦ ਨੇ। ਨਮਸਕਾਰ ਮਾਤਾ ਜੀ।
ਨਮਸਕਾਰ ਜੀ।
ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਸੰਤੋਸ਼।
ਮਾਤਾ ਜੀ, ਧਰਨ ਦਾ ਝਾੜਾ ਇੱਥੇ ਕੀਤਾ ਜਾਂਦਾ ਹੈ, ਸੋ ਕਿਸ ਤਰੀਕੇ ਦੇ ਨਾਲ ਝਾੜਾ ਕੀਤਾ ਜਾਂਦਾ ਇੱਥੇ?
ਝਾੜਾ ਜੀ ਮੰਤਰ ਪੜ੍ਹਨੇ, ਅਸੀਂ ਮੰਤਰ ਕਰਕੇ ਕਰ ਦਿੰਦੇ ਹਾਂ।
ਜੀ।
ਹਾਂਜੀ, ਮੈਨੂੰ ਫਰਕ ਪੈ ਜਾਂਦਾ, ਠੀਕ ਹੋ ਜਾਂਦੇ ਨੇ। ਹਾਂਜੀ।
ਸੋ ਇਹ ਬਖਸ਼ ਹੈ ਮਾਤਾ ਜੀ?
ਹਾਂਜੀ, ਬਖਸ਼ਿਆ ਸਾਡੇ ਵੱਡਿਆਂ ਦੇ, ਵੱਡੇ ਵੱਡੇ ਸੱਸ ਸਹੁਰੇ ਸਾਰੇ ਸ਼ੁਰੂ ਚੱਲਦੇ ਆਏ ਨੇ। ਖੁੱਡ ਮਹੱਲੇ ਦੀ ਦੁਕਾਨ ਸੁਣੀ ਹੋਣੀ ਹੈ, ਉਹ ਖੁੱਡ ਮਹੱਲੇ ਦੀ ਦੁਕਾਨ ਆਪਣੀ ਹੋਈ ਹੈ, ਬੱਚੇ ਬਹਿੰਦੇ ਉੱਧਰ।
ਜੀ।
ਇੱਥੇ ਅਸੀਂ ਆ ਗਏ, ਇੱਧਰ ਹੀ ਤਾਂ ਅਸੀਂ ਵੀ ਕਰਨੇ ਆ ਜੀ। ਬਾਕੀ
ਸੋ ਅ, ਸ਼ੁਰੂਆਤ ਕਿਵੇਂ ਹੋਈ, ਕਿਹਨਾਂ ਦੇ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਸੀ? ਅੱਗੇ ਪੀੜ੍ਹੀਆਂ ਚੱਲਦੀਆਂ ਆ ਰਹੀਆਂ ਨੇ।
ਮੇਰੇ ਸਹੁਰੇ ਕਰਦੇ ਸਨ, ਖੁੱਡ ਮਹੱਲੇ ਰਹਿੰਦੇ ਨੇ ਸਹੁਰੇ ਮੇਰੇ, ਸਹੁਰਾ ਕਰਦਾ ਸੀ ਜੋ ਪਾਕਿਸਤਾਨ ਹਿੰਦੁਸਤਾਨ ਬਣਿਆ, ਉਧਰੋਂ ਆ ਕੇ ਉਹਨਾਂ ਨੇ ਕਿਤਾ ਖੁੱਡ ਮਹੱਲੇ ਦੁਕਾਨ ਬਣਾਈ। ਫਿਰ ਅੱਗੋਂ ਚਲੇ ਗਏ, ਆਪਣੇ ਬੱਚਿਆਂ ਦੇ ਗਏ, ਅੱਗੋਂ ਉਹਨਾਂ ਨੇ ਆਪਣੇ ਬੱਚਿਆਂ ਦੇ ਦਿੱਤੇ, ਗਾਂਹ ਬੱਚੇ ਦੀ ਪੀੜ੍ਹੀ ਪੀੜ੍ਹੀ ਚੱਲ ਰਹੀ ਹੈ।
ਕਿੰਨਵੀਂ ਪੀੜ੍ਹੀ ਹੁਣ ਚੱਲਦੀ ਪਈ ਹੈ?
ਤੀਸਰੀ ਹੈ। ਹਾਂ, ਪੋਤਰੇ ਚੱਲ ਰਹੇ ਨੇ, ਖੁੱਡ ਮਹੱਲੇ ਪੋਤੇ ਬਹਿੰਦੇ ਨੇ।
ਤੀਸਰੀ ਪੀੜ੍ਹੀ।
ਇੱਕ ਜੇਠ ਦਾ ਮੁੰਡਾ, ਇੱਕ ਦਿਓਰ ਦਾ ਮੁੰਡਾ, ਦੋਨੋਂ ਬਹਿੰਦੇ ਨੇ ਵਾਰੀ ਵਾਰੀ, ਦੋਨੋਂ ਮਹੀਨੇ ਦੋ ਦੋ ਮਹੀਨੇ।
ਜੀ ਜੀ। ਸੋ ਮਾਤਾ ਜੀ, ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ, ਧਰਨ ਪੈਂਦੀ ਕਿਉਂ ਹੈ?
ਕਈਆਂ ਦੇ ਵੀ ਉੱਚੀ ਨੀਵੀਂ ਜਗ੍ਹਾ ਆ ਜਾਂਦੀ ਪਈ ਨੇ, ਕਈ ਭੁੱਖੇ ਪੇਟ ਕੰਮ ਕਰਦੇ ਰਹਿੰਦੇ ਨੇ, ਇਸ ਕਰਕੇ ਪੈ ਜਾਂਦੀ ਹੈ। ਹਾਂ,
ਮੈਂ ਅਕਸਰ ਅਸੀਂ ਦੇਖਿਆ ਕਿ ਲੋਕ ਧਰਨ ਦੀ ਸਮੱਸਿਆ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ ਕਿ ਦਵਾਈ ਲੈ ਲਈ ਪਰ ਫਿਰ ਵੀ ਧਰਨ ਹੋ ਰਹੀ ਹੈ। ਸੋ ਇੱਥੇ ਜਦੋਂ ਝਾੜਾ ਕੀਤਾ ਜਾਂਦਾ, ਕਿੰਨੀ ਵਾਰ ਝਾੜਾ ਕਰਵਾਉਣ ਦੇ ਲਈ ਇੱਥੇ ਆਉਣਾ ਪਏਗਾ ਤੇ ਕਿੰਨੇ ਅ, ਸਮੇਂ ਦੇ ਵਿੱਚ ਲੋਕਾਂ ਨੂੰ ਇਸ ਦਾ ਹੱਲ ਮਿਲ ਜਾਂਦਾ?
ਅਸੀਂ ਤਿੰਨ ਟਾਈਮ ਕਰਦੇ ਹਾਂ, ਤਿੰਨ ਡੰਗ ਕਰਨੇ ਆ, ਚਾਹੇ ਕੋਈ ਇੱਕ ਇੱਕ ਦਿਨ 'ਚ ਤਿੰਨ ਡੰਗ ਕਰਾ ਲਏ, ਚਾਹੇ ਦੋ ਦੋ ਦਿਨਾਂ 'ਚ ਕਰਾ ਲੈਣ, ਤਿੰਨ ਵਾਰੀ ਕਰਨੇ ਆ।
ਤਿੰਨ ਵਾਰ ਕਰਵਾਉਣਾ ਪਏਗਾ, ਚਾਹੇ ਇੱਕੋ ਦਿਨ 'ਚ ਤਿੰਨ ਵਾਰ ਕਰਵਾ ਲਵੇ।
ਚਾਹੇ ਦੋ ਦਿਨ ਦੂਜੇ ਦਿਨ ਆ ਜਾਣ, ਤਿੰਨੇ ਵਾਰੀ ਕਰਨੇ ਆ, ਤਿੰਨ ਟਾਈਮ ਕਰਨੇ ਆ ਬਸ। ਬਾਕੀ ਖਾਣ ਪੀਣ ਦਾ ਪਰਹੇਜ਼ ਰੱਖਣ, ਜਾਂ ਮੋਟਰਸਾਈਕਲ ਜਾਂਦੇ ਉੱਚੀ ਨੀਵੀਂ ਜਗ੍ਹਾ ਵੇਖਣ ਵੀ ਆਰਾਮ ਨਾਲ ਚੱਲਣ, ਬਸ ਇਹੀ ਹੈ ਇਹਦਾ ਇਲਾਜ, ਇਹੀ ਹੈ, ਭੁੱਖੇ ਪੇਟ ਕੰਮ ਨਾ ਕਰੋ ਬਸ। ਹਾਂ ਬਸ।
ਜੀ। ਸੋ ਜਦੋਂ ਅ, ਝਾੜਾ ਕਰਵਾਉਣ ਦੇ ਲਈ ਕਿਸੇ ਨੇ ਆਉਣਾ ਹੈ ਤਾਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਪੈਣਗੀਆਂ, ਕੋਈ ਪਰਹੇਜ਼ ਵੀ ਕਰਨਾ ਪਏਗਾ?
ਨਹੀਂ, ਪਰਹੇਜ਼ ਤਾਂ ਕੋਈ ਨਹੀਂ ਹੈਗਾ, ਬਸ ਇਹੀ ਕਹਿੰਦੇ ਵੀ ਰੋਟੀ ਰਾਟੀ ਖਾਓ ਆਪਣਾ ਟਾਈਮ ਸਿਰ, ਹੋਰ ਕੋਈ ਇੱਥੇ ਨਹੀਂ, ਖਾਣ ਪੀਣ ਦਾ ਕੋਈ ਪਰਹੇਜ਼ ਨਹੀਂ ਗਾ।
ਜੀ। ਤੇ ਜੇ ਕਿਸੇ ਨੇ ਆਣਾ ਇੱਥੇ ਧਰਨ ਕਢਾਉਣ ਦੇ ਲਈ ਤਾਂ ਤੁਹਾਡੇ ਵੱਲੋਂ ਕੀ ਕੀਤਾ ਜਾਂਦਾ, ਕਿਵੇਂ ਉਹਨਾਂ ਦਾ ਝਾੜਾ ਕੀਤਾ ਜਾਂਦਾ?
ਝਾੜਾ ਵਾਸਤੇ ਸਭ ਮੰਤਰ ਹੀ ਕਰਨੇ ਆ, ਆਪਣੇ
ਜੀ
ਮੰਤਰ ਹੀ ਪੜ੍ਹਨੇ ਆ ਬਸ। ਦੋ, ਇੱਕ ਸਵੇਰੇ ਆ ਜਾਏ, ਇੱਕ ਸ਼ਾਮੀ ਆਏ, ਨਹੀਂ ਇੱਕ ਟਾਈਮ ਆ ਦੂਜੇ ਦਿਨ ਆ ਜਾਣ ਬਸ।
ਜੀ।
ਹਾਂਜੀ।
ਸੋ ਜੇਕਰ ਮੰਨ ਕੇ ਚਲੋ ਮਾਤਾ ਜੀ, ਜੇਕਰ ਕੋਈ ਤਿੰਨ ਟਾਈਮ ਇੱਕ ਇਕੱਠਾ ਨਹੀਂ ਆ ਪਾਉਂਦਾ, ਜੇਕਰ ਇੱਕ ਵਾਰ ਟੁੱਟ ਜਾਂਦਾ ਤਾਂ ਉਸ ਨੂੰ ਦੁਬਾਰਾ ਤਿੰਨ ਵਾਰ ਆਉਣਾ ਪਏਗਾ?
ਦੂਸਰੇ ਦਿਨ ਨਹੀਂ ਨਹੀਂ ਦੂਸਰੇ ਦਿਨ ਆ ਜਾਂਦੇ ਨੇ। ਹਾਂ, ਕਈ ਕੰਮਾਂ ਵਾਲੇ ਆਦਮੀ ਨੇ, ਕੰਮਾਂ ਵਾਲੇ ਨਹੀਂ ਆ ਸਕਦੇ, ਕਈ ਦੂਸਰੇ ਦਿਨ ਟਾਈਮ ਸਵੇਰੇ ਆ ਜਾਓ, ਦੂਜੇ ਦਿਨ ਟਾਈਮ ਕਰ ਦਿੰਦੇ ਨੇ ਬਸ, ਠੀਕ ਹੈ।
ਦੂਸਰੇ ਦਿਨ ਆ ਜਾਣਾ। ਤੇ ਨਾਲ ਕੁਝ ਲੈ ਕੇ ਵੀ ਆਉਣਾ ਪੈਂਦਾ?
ਇੱਕ ਬਿਸਕੁਟ ਦਾ ਪੈਕਟ ਹੁੰਦਾ ਬਸ, ਕੋਈ ਪੰਜ ਵਾਲਾ ਲੈ ਆਓ, ਕੋਈ ਦਸ ਵਾਲਾ ਲੈ ਆਓ, ਬਸ ਠੀਕ ਹੈ। ਉਹੀ ਪ੍ਰਸ਼ਾਦ ਵੰਡ ਦਿੱਤਾ ਸਾਰਿਆਂ ਨੂੰ ਦੇ ਦਿੱਤਾ ਇੱਦਾਂ ਕਰਦੇ।
ਜੀ।
ਬਾਕੀ ਪੈਸੇ ਇਕੱਠੇ ਕਰੀਏ, ਸਾਲ ਬਾਅਦ ਅਸੀਂ ਭੰਡਾਰਾ ਕਰ ਦਿੰਦੇ ਹਾਂ ਬਾਬੇ ਦਾ।
ਇਸ ਦੇ ਪੈਸੇ ਲਿੱਤੇ ਜਾਂਦੇ ਧਰਨ ਕੱਢਣ ਦੇ?
ਹਾਂਜੀ, ਪੈਸੇ ਲੈਂਦੇ ਹਾਂ।
ਕਿੰਨੇ ਪੈਸੇ?
ਵੀਹ ਵੀ ਲੈ ਲਓ, ਕੋਈ ਤੀਹ ਦੇ ਜਾਂਦਾ, ਕੋਈ ਵੀਹ ਲੈ ਲੈਂਦੇ ਹਾਂ। ਇੱਦਾਂ ਹੀ ਜਿੰਨੇ ਕੋਈ ਦੇ ਜਾਏ, ਮੰਗੇ ਨਹੀਂ ਕਦੀ ਅਸੀਂ ਕਿਸੇ ਕੋਲੋਂ। ਜਿੰਨੇ ਕੋਈ ਦੇ ਜਾਏ, ਵੀਹ ਦੇ ਜਾਏ, ਕੋਈ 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 ਗਰੀਬ ਬੰਦਾ ਨਹੀਂ ਵੀ ਹੁੰਦੇ, ਕਹਿੰਦੇ ਚਲੋ ਠੀਕ ਹੈ, ਕੋਈ ਗੱਲ ਨਹੀਂ।
ਜੀ ਜੀ।
ਬਾਕੀ ਦੇ ਜਾਂਦੇ ਨੇ, ਤੀਹ ਵੀ ਦੇ ਜਾਂਦੇ ਨੇ, ਵੀਹ ਦੇ ਜਾਂਦੇ ਨੇ, ਠੀਕ ਹੈ।
ਸੋ ਮਾਤਾ ਜੀ, ਜਿਵੇਂ ਤੁਸੀਂ ਦੱਸਿਆ ਕਿ ਅ, ਤੀਸਰੀ ਪੀੜ੍ਹੀ ਚੱਲਦੀ ਆ ਰਹੀ ਹੈ, ਜਿੱਦਾਂ ਅ, ਅੱਗੇ ਬਖਸ਼ ਦਿੱਤੀ ਜਾਂਦੀ ਹੈ ਆਪਣੇ ਬੱਚਿਆਂ ਨੂੰ?
ਬੱਚਿਆਂ ਨੂੰ ਦੇਣੀ ਹੈ ਗਾਂਹ, ਬਾਹਰ ਨਹੀਂ ਦੇਣਾ ਅਸੀਂ ਕਿਸੇ ਨੂੰ, ਬੱਚਿਆਂ ਨੂੰ ਗਾਂਹ ਦੀ ਗਾਂਹ ਹਾਂ, ਘਰ ਵਿੱਚ ਹੀ ਗਾਂਹ ਦੀ ਗਾਂਹ ਹੁਣ ਬੱਚੇ ਕਰਦੇ ਨੇ, ਗਾਂਹ ਆਪਣੇ ਆਪਣੇ ਬੱਚਿਆਂ ਨੂੰ ਦੇ ਦੇਣਗੇ।
ਬਾਹਰ ਨਹੀਂ ਦੇਣਾ, ਸਿਰਫ ਆਪਣੇ ਘਰ ਦੇ ਵਿੱਚ ਹੀ ਚੱਲਦੀ ਆ ਰਹੀ ਹੈ।
ਜਦੋਂ ਇਹਨਾਂ ਡੈਡੀ ਚਲੇ ਗਏ, ਕੱਲ੍ਹ ਮੈਂ ਚਲੀ ਜਾਵਾਂ, ਬੱਚੇ ਕਰਨਗੇ, ਬੱਚੇ ਆਪਣੇ ਬੱਚਿਆਂ ਨੂੰ ਦੇਣਗੇ, ਅੱਗੋਂ ਗਾਂਹ ਪੀੜ੍ਹੀ ਪੀੜ੍ਹੀ ਚਲੀ ਜਾਏਗੀ, ਬਸ ਇਹੀ ਹੈ।
ਸੋ ਕਿੱਥੋਂ ਕਿੱਥੋਂ ਦੀ ਲੋਕ ਆਉਂਦੇ ਨੇ ਧਰਨ ਦਾ ਝਾੜਾ ਕਰਾਉਣ ਲਈ?
ਦੂਰ ਦੂਰੋਂ ਲੋਕੀ, ਬੜੇ ਲੋਕੀ ਆਉਂਦੇ ਨੇ, ਤਾਂਦਰਾ ਰੋਡ ਤੋਂ, ਸ਼੍ਰੀ ਪਿੰਡ ਤੋਂ, ਆਲਮਗੀਰੋਂ, ਬਥੇਰੇ ਲੋਕੀ ਆਉਂਦੇ ਨੇ, ਦੂਰੋਂ ਦੂਰੋਂ ਆ ਜਾਂਦੇ ਨੇ ਲੋਕੀ। ਇਹੋ ਜਿਹੀ ਗੱਲ ਕੋਈ, ਜਿਹਨੂੰ ਤਕਲੀਫ ਹੀ ਆ ਜਾਂਦੇ ਨੇ, ਇਹੋ ਜਿਹੀ ਗੱਲ ਕੋਈ ਨਹੀਂ।
ਸੋ ਜੇ ਕਿਸੇ ਨੇ ਝਾੜਾ ਕਰਵਾਉਣ ਦੇ ਲਈ ਆਉਣਾ, ਕਿਹੜੇ ਕਿਹੜੇ ਦਿਨ ਆ ਸਕਦਾ ਤੇ ਕੀ ਸਮਾਂ ਹੈ?
ਹਾਂ, ਆਉਣ ਨੂੰ ਸਵੇਰੇ ਰੋਜ਼ ਆ ਸਕਦੇ, ਵੀਰਵਾਰ ਨਹੀਂ ਆਉਣਾ ਬਸ, ਵੀਰਵਾਰ ਨਹੀਂ ਕਰਦੇ। ਸਵੇਰੇ ਅੱਠ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ।
ਅੱਠ ਤੋਂ ਲੈ ਕੇ ਸੱਤ ਵਜੇ ਤੱਕ।
ਸ਼ਾਮੀ ਸੱਤ ਵਜੇ ਤੱਕ, ਹਾਂਜੀ।
ਸੋ ਜਗ੍ਹਾ ਕਿਹੜੀ ਹੈ, ਇੱਕ ਵਾਰ ਪ੍ਰੋਪਰ ਐਡਰੈਸ ਦੱਸ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਕਿਹੜੀ ਜਗ੍ਹਾ ਤੇ ਆ ਕੇ ਝਾੜਾ ਕਰਵਾਉਣਾ ਹੈ।
ਹਾਂਜੀ, ਇਹ ਹਿੰਮਤ ਸਿੰਘ ਨਗਰ ਦੁੱਗਰੀ ਲੱਗਦਾ ਨਾਲ ਹੋਈ ਨਗਰ ਦੁੱਗਰੀ, ਇੱਕ ਨੰਬਰ ਗਲੀ ਹੈ, ਰੋਡਾ ਫਾਟਕ ਦੇ ਕੋਲ ਹੈ।
ਹਿੰਮਤ ਸਿੰਘ ਨਗਰ।
ਇੱਕ ਨੰਬਰ ਗਲੀ ਸਾਡੀ, ਹਿੰਮਤ ਸਿੰਘ ਨਗਰ, ਰੋਡਾ ਫਾਟਕ ਸਾਥ ਪੈਂਦਾ, ਨਾਲ ਹੀ ਪੈਂਦਾ ਬਸ।
ਜੀ।
ਇਹ ਸਾਡਾ ਐਡਰੈਸ ਹੈ ਬਸ।
ਸੋ ਜਿਹੜੇ ਲੋਕ ਇੱਥੇ ਝਾੜਾ ਕਰਵਾਉਣ ਦੇ ਲਈ ਆਏ ਨੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਨਮਸਕਾਰ ਮੈਮ।
ਨਮਸਕਾਰ ਜੀ।
ਮੈਮ, ਅੱਜ ਇੱਥੇ ਤੁਸੀਂ ਝਾੜਾ ਕਰਵਾਉਣ ਦੇ ਲਈ ਆਏ ਹੋ, ਕਿੰਨੀ ਅ, ਸਮੇਂ ਤੋਂ ਤੁਹਾਨੂੰ ਇਹ ਤਕਲੀਫ ਚੱਲ ਰਹੀ ਸੀ?
ਤਕਲੀਫ ਤਾਂ ਮੈਨੂੰ ਮਹੀਨੇ ਤੋਂ ਸੀਗੀ, ਜ਼ਿਆਦਾ ਤਕਲੀਫ ਸੀਗੀ ਮੈਨੂੰ, ਤੇ ਪਰ ਮੈਨੂੰ ਇਹਨਾਂ ਦਾ ਪਤਾ ਲੱਗਿਆ ਤਦੋਂ ਮੈਂ ਇੱਥੇ ਆ ਕੇ ਕਰਵਾਇਆ।
ਜੀ। ਆਰਾਮ ਹੈ, ਫਰਕ ਪੈਂਦਾ?
ਹਾਂਜੀ, ਫਰਕ ਪੈਂਦਾ।
ਅਤੇ
ਬਹੁਤ ਸਾਰੇ ਲੋਕ ਆਉਂਦੇ ਸੀ ਇਹਨਾਂ ਦੇ ਕੋਲ ਇੱਥੇ ਕਰਵਾਉਣ ਵਾਸਤੇ, ਤੇ ਤਦੋਂ ਮੈਨੂੰ ਵੀ ਪਤਾ ਲੱਗਿਆ ਤਾਂ ਮੈਂ ਇੱਥੇ ਆਈ ਹਾਂ।
ਜੀ ਜੀ। ਸੋ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਜੇ ਤੱਕ ਭਟਕੇ ਹੋਏ ਨੇ ਧਰਨ, ਕਿਉਂਕਿ ਇੱਕ ਐਸੀ ਬਿਮਾਰੀ ਹੈ ਜੋ ਦਵਾਈਆਂ ਲੈਂਦੇ ਨੇ ਲੋਕ ਪਰ ਫਿਰ ਵੀ ਫਰਕ ਨਹੀਂ ਪੈਂਦਾ, ਦੁਬਾਰਾ ਦੁਬਾਰਾ ਪੈ ਜਾਂਦੀ ਹੈ?
ਇੱਥੋਂ ਜਿੰਨੇ ਵੀ ਲੋਕ ਕਰਵਾ ਕੇ ਗਏ ਆ, ਬਹੁਤ ਮਤਲਬ ਠੀਕ ਹੋ ਕੇ ਗਏ ਆ। ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਕਿਸੇ ਨੂੰ ਨਾ ਫਰਕ ਪਿਆ ਹੋਵੇ। ਬਹੁਤ ਲੋਕ ਆਉਂਦੇ ਇੱਥੇ ਇਹਨਾਂ ਦੇ ਕੋਲ ਝਾੜਾ ਕਰਵਾਉਣ ਵਾਸਤੇ।